ਸਿੱਖਾਂ ਦੀ ਹੋਂਦ ਨੂੰ ਬਚਾਉਣ ਦਾ ਕੀ ਲੱਗਦਾ ਤੁਹਾਨੂੰ, ਕੀ ਹੋਰ ਉਪਰਾਲਾ ਹੋਣਾ ਚਾਹੀਦਾ?
ਭਾਰਤ ਸਰਕਾਰ ਦੇ ਕੋਲ ਸਾਰਿਆਂ ਦਾ ਹੀ ਡਾਟਾ ਹੈ। ਕੀ ਸਾਡਾ ਨਾਂ ਆ, ਸਾਡਾ ਘਰ ਕਿੱਥੇ ਹੈ, ਸਾਡੇ ਘਰ 'ਚ ਕਿੰਨੇ ਜੀ ਹੈ, ਕਿਹੜੀ ਸਾਡੀ ਗਲੀ, ਕਿਹੜਾ ਮਹੱਲਾ, ਕਿਹੜਾ ਸ਼ਹਿਰ ਹੈ। ਗੌਰਮੈਂਟ ਕੋਲ ਡਾਟਾ ਹੈ, ਪਰ ਮੈਨੂੰ ਇੰਜ ਲੱਗਦਾ ਹੈ 84 ਵੇਲੇ ਦਾ ਹੁਣ ਤੱਕ ਦਾ ਆਪਾਂ ਡਾਟਾ ਲੱਭਦੇ ਫਿਰਦੇ ਹਾਂ ਕਿ ਕਿੰਨੇ ਸਿੱਖ ਮਾਰੇ ਗਏ। 84 ਦਾ ਡਾਟਾ ਹੁਣ ਤੱਕ ਫੋਲਦੇ ਫਿਰਦੇ ਆ, ਜਸਵੰਤ ਸਿੰਘ ਖਾਲੜਾ ਗਵਾ ਲਿਆ, ਸਾਨੂੰ ਫਿਰ ਨਹੀਂ ਅਕਲ ਆਈ। ਉਦੋਂ ਤੇ ਡਾਟਾ ਨਹੀਂ ਸੀ, ਹੁਣ ਹੀ ਸਾਂਭ ਲਈ। ਭਾਰਤ ਸਰਕਾਰ ਕੋਲ ਡਾਟਾ ਸਿੱਖਾਂ ਦਾ, ਪਰ ਸਿਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਕੋਲ ਕੀ ਹੈ?
ਜੀ।
ਮੈਨੂੰ ਇੰਜ ਲੱਗਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਹੀ ਇਹ ਹੁਕਮਨਾਮਾ ਸਾਹਿਬ ਜਥੇਦਾਰ ਸਾਹਿਬ ਵਿਚਾਰ ਕੇ ਇਹ ਹੁਕਮਨਾਮਾ ਸਾਹਿਬ ਜਾਰੀ ਕਰਨ ਕਿ ਪੰਜਾਬ ਤੋਂ ਲੈ ਕੇ ਪੰਜਾਬ ਦੇ ਬਾਹਰ ਤੱਕ ਜਿੰਨੇ ਵੀ ਸਿੱਖ ਗੁਰਦੁਆਰੇ ਆ, ਸਾਰੀਆਂ ਕਮੇਟੀ ਨੂੰ ਹਦਾਇਤ ਹੈ ਕਿ ਜਿਹੜੇ ਏਰੀਏ ਵਿੱਚ, ਜਿਹੜੇ ਮਹੱਲੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦੇ ਨਾਲ ਲੱਗਦਾ ਜਿੰਨਾ ਮਹੱਲਾ ਹੈ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਮਹੱਲੇ ਵਿੱਚ ਵਸਦੇ ਸਿੱਖਾਂ ਦੀ ਜਾਣਕਾਰੀ ਇੱਕ ਰਜਿਸਟਰ ਤੇ ਦਰਜ ਚਾਹੀਦੀ ਹੈ। ਇਨ ਸ਼ੋਰਟ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਜਿਵੇਂ ਭਾਰਤ ਸਰਕਾਰ ਕੋਲ ਆਪਣੇ ਨਾਗਰਿਕਾਂ ਦਾ ਡਾਟਾ ਵਾ, ਇਦਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਇੱਕ ਤਾਕਤ ਰੱਖਦਾ ਵਾ ਸਿੱਖਾਂ ਦੀ ਸਰਕਾਰ ਹੋਣ ਦੀ। ਸੋ ਸਿੱਖਾਂ ਦੀ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰੋਪਰ ਪਤਾ ਹੋਣਾ ਚਾਹੀਦਾ ਵਾ ਵੀ ਕਿਹੜੇ ਏਰੀਏ, ਕਿਹੜੇ ਪਿੰਡ, ਸ਼ਹਿਰ, ਕਿਹੜੀ ਕੰਟਰੀ ਦੇ ਵਿੱਚ ਕਿੰਨੇ ਸਿੱਖ ਵਸਦੇ ਆ।
ਤੇ ਪੂਰਾ ਪੋਡਕਾਸਟ ਵੇਖਣ ਵਾਸਤੇ ਸਾਡੇ YouTube channel ਤੇ ਵਿਜ਼ਿਟ ਕਰੋ।